ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੀ ਹੈਰਾਨ ਹੋਵੋਗੇ ਕਿ ਅੱਜ ਕਰੋਸ਼ੀਏ ਦੀ ਜਗ੍ਹਾ ਤੇ ਆਈਸਕ੍ਰੀਮ ਸਟਿੱਕ। ਚਲੋ ਅੱਜ ਆਪਾਂ ਇਹਦੇ ਨਾਲ ਹੀ ਕੁਝ ਬਣਾਉਂਦੇ ਆ। ਇਹਦੇ ਲਈ ਆਪਾਂ ਆਈਸਕ੍ਰੀਮ ਸਟਿੱਕ ਲੈਣੀ ਆ, ਮਨਪਸੰਦ ਦਾ ਆਪਣਾ ਧਾਗਾ ਲੈ ਲਓ ਤੇ ਆਪਣਾ ਕਰੋਸ਼ੀਆ ਹੁੱਕ ਲੈਣਾ ਵਾ ਤੁਹਾਡੇ ਧਾਗੇ ਦੇ ਅਕੋਰਡਿੰਗ। ਤਾਂ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਬੁਣਨਾ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਚੇਨ ਕਰ ਲਈ। ਚੇਨ ਜਿਹੜੀ ਆਪਾਂ ਕਰਨੀ ਆ ਇਹ 4 ਦੇ ਮਲਟੀਪਲਾਈ 'ਚ ਕਰਨੀ ਆ। ਆਪਾਂ ਚੇਨ ਇੱਕ ਸਕਿਪ ਕਰਕੇ ਅਗਲੀ ਦੇ ਵਿੱਚ ਸਿੰਗਲ ਕਰੋਸ਼ੀਆ ਕਰਨਾ ਵਾ। ਹਰ ਇੱਕ ਚੇਨ ਦੇ ਵਿੱਚ ਸਿੰਗਲ ਕਰੋਸ਼ੀਆ ਕਰਦੇ ਹੋਏ ਆਪਾਂ ਹੁਣ ਫਸਟ ਵਾਲਾ ਰਾਊਂਡ ਆ ਜਿਹੜਾ ਚੇਨ ਤੋਂ ਬਾਅਦ ਵਾਲਾ, ਇਹ ਆਪਾਂ ਕੰਪਲੀਟ ਕਰਨਾ ਵਾ ਆਪਣਾ। ਆਹ ਦੇਖੋ ਕਿਸ ਤਰ੍ਹਾਂ ਸਾਰਾ ਤੁਸੀਂ ਕਰ ਲਓ ਇਹ। ਹਾਂ, ਆਪਣਾ ਇਹ ਕੰਪਲੀਟ ਹੋ ਗਿਆ ਸੈਕਿੰਡ ਰਾਊਂਡ। ਹੁਣ ਆਪਾਂ ਇੱਥੇ 3 ਦੀ ਚੇਨ ਕਰਨੀ ਆ। ਚੇਨ ਕਰਨ ਤੋਂ ਬਾਅਦ ਜਿਹੜੀ ਆਪਣੀ ਅਗਲੀ ਵਾਲੀ ਚੇਨ ਆ ਨਾ, ਉਹਦੇ ਵਿੱਚੋਂ ਆਪਾਂ ਸਿੰਗਲ ਕਰੋਸ਼ੀਆ ਕਰਨਾ ਵਾ। ਸਿੰਗਲ ਕਰੋਸ਼ੀਆ ਕਰਕੇ ਇਸ ਤਰ੍ਹਾਂ ਧਾਗਾ ਖਿੱਚ ਲੈਣਾ ਵਾ ਤੇ ਆਪਣਾ ਲੂਪ ਜਿਹੜਾ ਬਣ ਗਿਆ ਇਹਨੂੰ ਆਪਾਂ ਆਈਸਕ੍ਰੀਮ ਸਟਿੱਕ ਦੇ ਉੱਤੇ ਲੈ ਲੈਣਾ ਵਾ ਕੁਝ ਇਸ ਤਰ੍ਹਾਂ। ਤੇ ਫਿਰ ਤੋਂ ਆਪਾਂ ਇਸੇ ਤਰ੍ਹਾਂ ਹੀ ਅਗਲੀ ਚੇਨ ਦੇ ਵਿੱਚੋਂ ਸਿੰਗਲ ਕਰੋਸ਼ੀਆ ਕਰਕੇ ਧਾਗਾ ਖਿੱਚ ਕੇ ਆਪਣਾ ਇਸ ਤਰ੍ਹਾਂ ਲੂਪ ਦੇ ਉੱਤੇ ਲੈ ਲੈਣਾ ਵਾ। ਧਾਗਾ ਖਿੱਚ ਕੇ ਟਾਈਟ ਕਰ ਲੈਣਾ ਵਾ ਆਪਣਾ, ਤਾਂ ਕਿ ਬਰੋਬਰ ਦੇ ਲੂਪ ਬਣਨ ਆਪਣੇ। ਦੇਖੋ ਇਸੇ ਤਰ੍ਹਾਂ ਹੀ ਆਪਣੇ ਹਰ ਇੱਕ ਚੇਨ ਦੇ ਵਿੱਚੋਂ ਚੱਕਦੇ ਹੋਏ ਆਪਾਂ ਇਹਦੇ 'ਤੇ ਲੂਪ ਬਣਾ ਲੈਣੇ ਨੇ। ਇਹ ਬਹੁਤ ਹੀ ਸੌਖਾ, ਇਹ ਸਿਰਫ 2 ਲਾਈਨਾਂ ਹੀ ਰਿਪੀਟ ਹੋਣ ਵਾਲਾ ਡਿਜ਼ਾਈਨ ਆ ਇਹ, ਤੇ ਬਹੁਤ ਹੀ ਜ਼ਿਆਦਾ ਸੋਹਣਾ ਵੀ ਲੱਗਦਾ ਇਹ। ਦੇਖੋ ਆਪਾਂ ਸਾਰਾ ਹੀ ਕੰਪਲੀਟ ਕਰ ਲੈਂਦੇ ਹਾਂ। ਆਹ ਦੇਖੋ ਹੁਣ ਆਪਾਂ ਸਾਰਾ ਇਹ ਬਣਾ ਲਿਆ। ਹੁਣ ਆਪਾਂ ਹੌਲੀ ਹੌਲੀ ਇਸ ਤਰ੍ਹਾਂ ਸਾਰੇ ਆਪਾਂ ਇਹਦੇ ਵਿੱਚੋਂ ਲੈ ਲੈਣੇ ਨੇ ਆਪਣੇ ਧਾਗੇ, ਇਹ ਸਾਰੇ ਲੂਪ ਆਪਾਂ। ਹੁਣ ਆਪਾਂ ਲਾਸਟ ਦੇ ਵਿੱਚ ਜਿਹੜੀ ਚੇਨ ਸੀਗੀ ਉਹਦੇ ਵਿੱਚੋਂ ਆਪਾਂ ਚੇਨ ਕਰਨੀ ਆ, 1 ਦੀ, 2, 3, 4, 4 ਦੀ ਚੇਨ ਕਰਕੇ ਟਰਨ ਕਰ ਲੈਣਾ ਆਪਾਂ। ਹੁਣ ਜਿਹੜੇ ਆਪਣੇ ਲੂਪ ਸੀਗੇ ਇਹ, ਇਹਨਾਂ ਦੇ ਵਿੱਚੋਂ ਆਪਾਂ 4 ਲੈਣੇ ਨੇ, 2, 3 ਔਰ 4। 4 ਦੇ ਵਿੱਚ ਜੀ ਇਸ ਤਰ੍ਹਾਂ ਲੈ ਕੇ ਆਪਾਂ ਇਹਦੇ 'ਤੇ ਸਿੰਗਲ ਕਰੋਸ਼ੀਆ ਕਰਨਾ। ਹੁਣ ਆਪਾਂ ਇਹਨਾਂ ਦੇ ਵਿੱਚੋਂ ਹੀ ਫਿਰ ਤੋਂ 4 ਜਿਹੜੇ ਨੇ ਆਪਣੇ ਸਿੰਗਲ ਕਰੋਸ਼ੀਆ ਆਪਾਂ ਇਸੇ ਤਰ੍ਹਾਂ ਹੀ ਇਸੇ ਲੂਪ ਦੇ ਵਿੱਚੋਂ ਹੀ ਕਰਨੇ ਨੇ, ਕਿਉਂਕਿ ਆਪਣੇ 4 ਲੂਪ ਨੇ ਤਾਂ ਹੀ ਇਹਦੇ ਨਾਲ ਹੀ ਆਪਾਂ ਉੱਪਰ 4 ਲੂਪ ਬਣਾਉਣੇ ਨੇ, ਹੋਰ ਸਿੰਗਲ ਕਰੋਸ਼ੀਆ ਕਰਨੇ ਨੇ।
ਫਿਰ ਤੋਂ ਅਗਲੇ ਦੇ ਵਿੱਚ ਆਪਾਂ ਇਸੇ ਤਰ੍ਹਾਂ ਹੀ ਬਣਾਉਣੇ ਨੇ। ਜੇ ਤੁਸੀਂ ਸਬਸਕ੍ਰਾਈਬਰ ਹੋ ਤਾਂ ਤੁਸੀਂ ਦੇਖਿਆ ਹੋਣਾ ਵਾ, ਪਿਛਲੀ ਵਾਰੀ ਵੀ ਆਪਾਂ ਇੱਕ ਇਸੇ ਤਰ੍ਹਾਂ ਹੀ ਬਹੁਤ ਹੀ ਵਧੀਆ ਸਕੇਲ ਦੇ ਉੱਤੇ ਪੈਟਰਨ ਬਣਾਇਆ ਸੀ, ਸ਼ਾਲ ਬਣਾਇਆ ਹੋਇਆ ਸੀ ਉਹਦਾ। ਆ ਦੇਖੋ, ਇਸ ਤਰ੍ਹਾਂ ਹਾਂ ਆਪਣਾ ਕੰਪਲੀਟ ਹੋ ਗਿਆ ਇਹ। ਲਾਸਟ ਦੇ ਵਿੱਚ ਆਪਾਂ ਚੇਨ ਕਰਕੇ ਜਿਹੜੇ ਹੁਣ ਆਪਾਂ ਸਿੰਗਲ ਕਰੋਸ਼ੀਆ ਕੀਤਾ ਹੋਇਆ ਸੀ, ਆਪਾਂ ਹੁਣ ਉਹਨਾਂ ਦੇ ਉੱਤੇ ਹੀ ਇਸ ਤਰ੍ਹਾਂ ਸਿੰਗਲ ਕਰੋਸ਼ੀਆ ਕਰਕੇ ਫਿਰ ਤੋਂ ਉਸੇ ਲਾਈਨ ਜਿਹੜੀ ਆਪਣੀ ਫਸਟ ਵਾਲੀ ਰੋ ਸੀ ਉਹਨੂੰ ਹੀ ਰਿਪੀਟ ਕਰਨਾ ਵਾ। ਆ ਦੇਖੋ, ਇਸੇ ਤਰ੍ਹਾਂ ਹੀ ਹੁਣ ਆਪਾਂ ਫਿਰ ਤੋਂ ਅਗਲੀ ਚੋਂ ਹੁਣ ਆਪਾਂ ਜਿਹੜੀ ਹਰ ਇੱਕ ਚੇਨ ਦੇ ਵਿੱਚੋਂ ਨੀਚੇ ਜਿਹੜੇ ਫਸਟ ਵਾਲੀ ਰੋ ਸੀ ਉਹੀ ਆਪਾਂ ਇੱਥੇ ਸੇਮ ਰਿਪੀਟ ਕਰਨੀ ਹੈ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, comment ਵੀ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤਾਂ ਕਿ ਮੇਰੀਆਂ ਕੋਈ ਵੀ ਵੀਡੀਓ ਤੁਸੀਂ ਮਿਸ ਨਾ ਕਰੋ। ਵਧੀਆ ਵਧੀਆ ਡਿਜ਼ਾਈਨ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਆਪਾਂ ਜਲਦੀ ਤੋਂ ਜਲਦੀ ਜਿਹੜਾ ਵਾ ਸਬਸਕ੍ਰਾਈਬਰ ਦਾ ਆਪਾਂ ਪੂਰਾ ਕਰਨਾ ਵਾ। ਆਹ ਦੇਖੋ, ਇਸ ਤਰ੍ਹਾਂ ਸਾਰੇ ਦੇ ਵਿੱਚੋਂ ਆਪਾਂ ਕਰ ਲੈਣਾ ਵਾ ਫਿਰ ਤੋਂ। ਆਹ ਦੇਖੋ, ਸਾਰੇ ਆਪਾਂ ਲੂਪ ਹੁਣ ਚੱਕ ਲਏ ਨੇ। ਲਾਸਟ ਦੇ ਵਿੱਚ ਆਪਾਂ ਫਿਰ ਤੋਂ ਆਪਾਂ ਇੱਥੇ 4 ਦੀ ਚੇਨ ਕਰਨੀ ਆ, 2 3 4। ਇਹਦੇ ਚੋਂ ਆਪਾਂ ਹੁਣ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਬਹੁਤ ਆਰਾਮ ਨਾਲ ਨਿਕਲ ਜਾਂਦੇ ਨੇ, ਕੋਈ ਇਹਦੇ ਵਿੱਚ ਨਹੀਂ ਹੁੰਦਾ ਹੈਗਾ ਕਿਉਂਕਿ ਇਹ ਬਹੁਤ ਹੀ ਫਾਈਨ ਹੁੰਦਾ ਵਾ ਸਟਿੱਕ ਇਹ। 4 ਦੀ ਚੇਨ ਕਰਕੇ ਆਪਾਂ ਫਿਰ ਤੋਂ ਉਸੇ ਤਰ੍ਹਾਂ ਹੀ ਸੈਕਿੰਡ ਵਾਲੀ ਰੋ ਰਿਪੀਟ ਕਰਨੀ ਆ। 4 ਲੂਪ ਲੈ ਕੇ ਇਹਦੇ ਵਿੱਚ ਜੀ ਸਿੰਗਲ ਕਰੋਸ਼ੀਆ ਕਰਨਾ 4 ਵਾਰੀ, 1 2 4 ਹੋ ਗਏ ਨੇ ਆਪਣੇ ਇਹ। ਹੁਣ ਫਿਰ ਤੋਂ ਅਗਲੇ 4 ਲੂਪ ਲੈਣੇ ਨੇ ਆਪਾਂ ਤੇ ਇਸੇ ਤਰ੍ਹਾਂ ਹੀ ਸਿੰਗਲ ਕਰੋਸ਼ੀਆ ਕਰਦੇ ਹੋਏ ਆਪਾਂ 4-4 ਸਿੰਗਲ ਕਰੋਸ਼ੀਆ ਹਰ ਇੱਕ 4 ਲੂਪ ਦੇ ਵਿੱਚੋਂ ਇਸ ਤਰ੍ਹਾਂ ਆਪਾਂ ਪੈਟਰਨ ਬਣਾਉਣਾ ਵਾ। ਲਾਸਟ ਦੇ ਉੱਤੇ ਆਪੇ ਕਰੋਸ਼ੀਏ ਦੇ ਉੱਤੇ ਆਪਾਂ 2 ਵਲ ਦੇਣੇ ਨੇ ਆਪਾਂ। ਇੱਥੇ ਆਪਾਂ ਹੁਣ ਟਰਬਲ ਕਰੋਸ਼ੀਆ ਬਣਾਉਣਾ। ਆਹ ਦੇਖੋ, ਇਸ ਤਰ੍ਹਾਂ ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਆਪਣਾ ਬਣ ਕੇ ਤਿਆਰ ਆ। ਤੁਸੀਂ ਇਹਨੂੰ ਕਿਤੇ ਵੀ ਸ਼ਾਲ ਦੇ ਵਿੱਚ, ਬੱਚਿਆਂ ਦੇ ਬਲੈਂਕਟ ਕੁਝ ਵੀ ਬਣਾ ਸਕਦੇ ਹੋ। ਮਿਲਦੇ ਹਾਂ ਆਪਾਂ ਇਸੇ ਤਰ੍ਹਾਂ ਹੀ ਕਿਸੇ ਹੋਰ ਨਵੇਂ ਪੈਟਰਨ ਦੇ ਨਾਲ, ਨਵੇਂ ਹੋਰ ਡਿਜ਼ਾਈਨ ਦੇ ਨਾਲ। ਵੀਡੀਓ ਤੇ ਬਣੇ ਰਿਹਾ ਕਰੋ ਇਸੇ ਤਰ੍ਹਾਂ ਹੀ। ਧੰਨਵਾਦ।